ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਕਿਸਾਨ ਭਰਾਵਾਂ ਨੂੰ। ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ ਸਾਡੇ ਪਿੰਡ ਅਲਕੜਾ ਹੜੰਬਾ ਚੱਲਦਾ। ਹੜੰਬਾ ਚੱਲਦਾ ਜੋ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਹਰੇਕ ਪਿੰਡ 'ਚ ਹੱਥੀਂ ਵਾਢੀ ਹੁੰਦੀ ਸੀ, ਹੜੰਬੇ ਚੱਲਦੇ ਸੀ, ਨਜ਼ਾਰੇ ਵੱਧ ਜਾਂਦੇ, ਖੇਤਾਂ 'ਚ ਰੌਣਕਾਂ ਹੁੰਦੀਆਂ ਸੀ। ਆ ਸਾਡੇ ਲੇਬਰ ਵਾਲੇ ਵੀਰ ਆ, ਜਿਉਂ-ਜਿਉਂ ਦਿਨ ਸਿਪਦਾ ਸੀ ਚਾਅ ਚੜ੍ਹਦਾ ਹੁੰਦਾ ਸੀ ਵੀ ਟਰੈਕਟਰ ਦੀ ਲਾਟ ਮਰਵਾਈਏ, ਬੰਦ ਕਰੀਏ, ਧੂੰਆਂ ਮਰਵਾਈਏ। ਤੇ ਅੱਜ ਇਹ ਵੀ ਪੂਰੇ ਖੁਸ਼ ਆ, ਪੱਚੀ ਤੀਹ ਤੀਹ ਕਿਲੋਮੀਟਰ ਤੱਕ ਜਾਂਦੇ ਆ। ਅੱਜ ਇਹ ਪਹਿਲਾ ਹੜੰਬਾ ਚੱਲਦਾ ਸਾਡੇ ਪਿੰਡ ਅਲਕੜਾ। ਇੱਥੇ ਕਿਸਾਨ ਪਸ਼ੂ ਪਾਲਕ ਵੀਰ ਜਿਨ੍ਹਾਂ ਨੂੰ ਸ਼ੌਂਕ ਆ ਜੋਧਾ ਸਿੰਘ ਦੇ ਖੇਤ ਦੇ ਵਿੱਚ, ਤੇ ਆਪਾਂ ਕਰਾਉਂਦੇ ਆ ਗੱਲ ਬਾਈ ਆ ਪਰ ਭਦੌੜ ਤੋਂ ਵੀ ਟਰੈਕਟਰ ਵਾਲੇ ਹੜੰਬੇ ਵਾਲੇ, ਕਰਾਉਂਦੇ ਇਹਨਾਂ ਨਾਲ ਗੱਲਬਾਤ ਵੀ ਕਿਉਂ ਤੁਸੀਂ ਹੜੰਬੇ ਦੀ ਤੂੜੀ ਬਣਾ ਰਹੇ ਆ, ਕੀ ਕਾਰਨ ਆ। ਹੁਣ ਤਾਂ ਮਸ਼ੀਨਾਂ ਰੀਪਰ ਬਹੁਤ ਜ਼ਿਆਦਾ ਹੋ ਗਏ, ਇੱਕ ਦਿਨ ਦੇ ਵਿੱਚ ਕੰਬਾਈਨ ਨਾਲ ਕਣਕ ਵੱਢ ਕੇ ਤੇ ਮਗਰੀ ਰੀਪਰ ਆ ਜਾਂਦਾ, ਤੇ ਕੀ ਫਾਇਦੇ ਆ, ਕੀ ਗੱਲਬਾਤ ਆ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਤੁਹਾਨੂੰ ਸਾਰੇ ਵੀਰਾਂ ਨੂੰ।
ਸਤਿ ਸ੍ਰੀ ਅਕਾਲ ਜੀ।
ਤੇ ਇਸ ਬਾਰੇ ਦੱਸੋ, ਤੁਸੀਂ ਹਰ ਸਾਲ ਹੜੰਬੇ ਨਾਲ ਆਪਣੀ ਜੋ ਹੱਥੀਂ ਵਾਢੀ ਕਰਕੇ ਹੜੰਬੇ ਨਾਲ ਤੂੜੀ ਬਣਾਉਂਦੇ ਆ, ਇਹਦਾ ਕੀ ਫਾਇਦਾ, ਕੀ ਕਾਰਨ ਆ?
ਇਹਦੇ ਨਾਲ ਇੱਕ ਤਾਂ ਜੀ ਪਸ਼ੂ ਨਹੀਂ ਬਿਮਾਰ ਹੁੰਦਾ, ਇੱਕ ਭਾਵੇਂ ਚਿੱਟੇ ਰੀੜੇ ਪਾ ਕੇ ਸੰਨੀ ਕਰ ਲਓ, ਕੁਛ ਕਰ ਲਓ, ਪੈਸਾ ਇਹਦੇ ਵਿੱਚ।
ਹਾਂਜੀ। ਹੂੰ। ਹਾਂਜੀ।
ਜਿਹੜਾ ਖਰਚੇ ਬਾਰੇ ਲੋਕ ਕਹਿੰਦੇ ਆ, ਅੱਧਾ ਖਰਚਾ ਇਹਦੇ ਵਿੱਚ, ਜਿਹੜਾ ਕਹਿੰਦਾ ਦੁੱਗਣਾ ਖਰਚਾ ਗਾ, ਅੱਧਾ ਤਾਂ ਦੂਜਾ ਆਪਣਾ ਕਰ ਹੀ ਲੈਂਦਾ ਮਸ਼ੀਨ ਨਾਲ।
ਹੂੰ। ਹਾਂ ਹਾਂਜੀ ਹਾਂਜੀ।
ਤੇ ਬਾਕੀ ਇਹ ਕਣਕ ਵੱਧ ਜਾਂਦੀ ਹੈ ਡੇਢ ਕੁਇੰਟਲ ਇਹਦੀ ਕਿੱਲੇ ਮਗਰ ਜਿਹੜੀ ਮਸ਼ੀਨ।
ਤੂੜੀ ਤੂੜੀ ਵੀ ਵੱਧ ਆ
ਤੂੜੀ ਨੱਬੇ ਪੰਡਾਂ, ਹਾਂ ਹਾਂ, ਨੱਬੇ ਪਚਾਸੀ ਨੱਬੇ ਪੰਡਾਂ ਬਣ ਜਾਂਦੀਆਂ।
ਇੱਕ ਕਿੱਲੇ ਦੀਆਂ, ਬਾਕੀ ਰੀਣ ਮਿੱਟੀ ਨਹੀਂ ਹੁੰਦੀ, ਕਸੀਰ ਨਹੀਂ।
ਨਾ ਨਾ, ਮਤਲਬ ਹੀ ਨਹੀਂ, ਮਤਲਬ ਹੀ ਨਹੀਂ ਕੋਈ ਰੇਂਜ।
ਤੁਹਾਨੂੰ ਕਾਫੀ ਚਿਰ ਤੋਂ ਅਸੀਂ ਵੇਖ ਰਹੇ ਹਾਂ, ਤੇ ਪੱਚੀ ਸਾਲ ਦਾ ਪਹਿਲਾਂ ਤੋਂ ਤੁਸੀਂ ਵੀ ਹੜੰਬਾ ਚ ਵਰਤਿਆ ਜੀ?
ਮੈਂ ਪੱਚੀ ਸਾਲ ਦਾ ਬਣਾਉਣਾ ਜੀ। ਹਾਂ, ਮੈਂ ਹੜੰਬਾ ਵਰਤਿਆ ਜੀ ਪਹਿਲਾਂ, ਹਾਂ, ਉਸ ਤੋਂ ਬਾਅਦ ਵੇਚੇ ਨੂੰ ਹੋ ਗਏ ਪੰਦਰਾਂ ਕੁ ਸਾਲ।
ਹਾਂਜੀ,
ਪੰਦਰਾਂ ਸਾਲ ਤੋਂ ਫੇਰ ਮੈਂ ਕਿਰਾਏ ਤੇ ਕੰਮ ਕਰਾਉਣਾ।
ਠੀਕ ਆ ਠੀਕ ਆ, ਚਲੋ ਉਹ ਤਾਂ ਮਿਹਨਤ ਆ ਬਾਈਆਂ ਨੇ।
ਹਾਂ ਹਾਂ, ਕਹਾ ਕੇ ਛੇ ਕਿੱਲੇ ਸੱਤ ਕਿੱਲੇ ਸਾਰੇ ਹੜੰਬੇ ਟਰਾਲੀ ਵੀ ਨਹੀਂ ਬਾਕੀ ਜੀ ਤੂੜੀ।
ਹੂੰ ਠੀਕ ਆ, ਬਾਕੀ ਸੂਈ ਬਹੁਤ ਚੰਗੀ ਬਹੁਤ ਮੱਝਾਂ।
ਜਿਵੇਂ ਹੁਣ ਮੰਨ ਲਾ ਤੇ ਕੀ ਦੋ ਦੋ ਲੱਖ ਦੇ ਵੜ ਕੀ ਨਹੀਂ, ਕਿਤੇ ਲੱਖ ਵਾਲੀ ਸਿਹਤ ਤੇ ਫਰਕ ਬਹੁਤ ਪੈ ਜਾਂਦਾ।
ਹਾਂਜੀ, ਹਾਂ ਹਾਂ, ਉਹ ਤਾਂ ਬੇਜ਼ਬਾਨ ਆ, ਆਪਣੇ ਰੱਸੇ ਪਾਏ ਵੇ, ਜਿਹੇ ਜਿਹਾ ਪਾਉਂਗੇ ਉਹੋ ਜਿਹਾ ਖਾ ਲੈਣੇ ਆ।
ਹਾਂ
ਕਿੱਥੇ ਇਹਨੂੰ ਖੁਸ਼ ਹੋ ਕੇ ਖਾਣਾ ਤੂੜੀ ਨੂੰ, ਇਹਦੇ ਬਾਰੇ ਤੁਸੀਂ ਤਾਂ ਜਾਣਕਾਰੀ ਹੋ।
ਹਾਂ ਹਾਂ, ਇਹ ਤੂੜੀ ਇਹ ਤੂੜੀ ਤਾਂ ਹੁਣ ਜਦੋਂ ਟੋਕਰਾ ਪਾ ਕੇ ਦੁਬਾਰੇ ਭਰ ਨਹੀਂ ਦਿੰਦੀਆਂ, ਪਹਿਲਾਂ ਖਾ ਜਾਂਦੀਆਂ।
ਹਾਂਜੀ, ਠੀਕ ਆ ਠੀਕ ਆ।
ਹਾਂ
ਇੱਕ ਜਿਹੜੇ ਜਾਣੀ ਕਿ ਸੁੱਖ ਚ ਪੈ ਗਏ ਲੋਕ, ਵਿਹਲੇ ਰਹਿਣ ਲੱਗ ਗਏ, ਇਹੀ ਕਾਰਨ ਆ।
ਹਾਂ ਹਾਂ, ਬਾਕੀ ਸਾਰਾ ਰਸਾਇਣਿਕ ਆਉਂਦਾ ਇਹਦੇ ਵਿੱਚ, ਜਿਹੜਾ ਹੁਣ ਕਿੱਥੇ ਤਾਂ ਆਉਣਾ ਉੱਥੋਂ ਚੱਕ ਲੈਣੀ ਆ, ਤੇ ਸਾਫ ਸੁਥਰੀ ਆ, ਵਰਕਾ ਵਰਗੀ ਤੂੜੀ ਆ ਇਹ।
ਹਾਂ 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 ਹਾਂ, ਮਿੱਟੀ ਨਹੀਂ ਆਉਂਦਾ, ਕੋਈ ਕਾਗਜ਼ ਲਿਫਾਫਾ ਨਹੀਂ ਆਉਂਦਾ।
ਹਾਂਜੀ ਹਾਂ,
ਤੇ ਬਾਈ ਜੀ ਸਤਿ ਸ੍ਰੀ ਅਕਾਲ, ਤੁਸੀਂ ਵੀ ਕਿੰਨੇ ਚਿਰ ਤੋਂ ਹੜੰਬਾ ਚਲਾ ਰਹੇ ਆ?
ਅਸੀਂ ਚੌਵੀ ਸਾਲ ਤੋਂ ਚਲਾਉਂਦੇ ਬਾਈ ਜੀ।
ਚੌਵੀ ਸਾਲ ਤੋਂ।
ਹਾਂਜੀ।
ਹਾਂ, ਕਿੰਨਾ ਕੁ ਸੀਜ਼ਨ ਲੱਗ ਜਾਂਦਾ ਗਾ?
ਸੀਜ਼ਨ ਆ ਇੱਕੀ ਤਾਂ ਲੱਗ ਜੂਗਾ ਸੱਤਰ ਕੁ ਕਿੱਲੇ, ਨਹੀਂ ਸੌ ਕਿੱਲਾ ਕੱਢ ਦਿੰਦੇ।
ਪਿੰਡ ਪਿੰਡ ਜਾ ਕੇ ਲਾਉਣਾ ਪੈਂਦਾ।
ਅੱਛਾ, ਪਿੰਡ ਪਿੰਡ ਜਾ ਕੇ ਦੂਰ ਤੱਕ ਜਾਂਦੇ ਹੋਵੋਗੇ ਹੈਂ।
ਹਾਂਜੀ ਹਾਂਜੀ।
ਆਪਣਾ ਪਿੰਡ ਭਦੌੜ ਹੈ ਜੀ?
ਭਦੌੜ ਆ ਜੀ।
ਠੀਕ ਹੈ।
ਭੋਲਾ ਭਲੇਰਗਾ।
ਨਾਂ ਕੀ ਆ ਆਪਣਾ?
ਭੋਲਾ ਸਿੰਘ।
ਭੋਲਾ ਸਿੰਘ। ਆਉਣ ਵਾਲੇ ਸਮੇਂ 'ਚ ਕਿਸੇ ਵੀਰ ਨੇ ਹੜੰਬੇ ਨਾਲ ਆਪਣੀ ਕਣਕ ਜਾਂ ਤੂੜੀ ਵਗੈਰਾ ਬਣਾਉਣੀ ਹੋਵੇ ਤੇ ਬਾਈ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਆਪਣਾ ਬਾਈ ਕਿੰਨਾ?
ਸਤਾਨਵੇਂ ਅਠਾਨਵੇਂ ਸੱਤ ਸਤਾਸੀ ਤਿਰਾਨਵੇਂ ਜ਼ੀਰੋ ਸੱਤ।
ਹਾਂਜੀ, ਦੁਬਾਰੇ ਫੇਰ ਦੱਸ ਦਿਓ।
ਅਠਾਨਵੇਂ ਸੱਤ ਸਤਾਸੀ ਤਿਰਾਨਵੇਂ ਜ਼ੀਰੋ
ਅਠਾਨਵੇਂ ਸੱਤ ਸਤਾਸੀ।
ਬਾਈ ਦਾ ਨਾਂ ਭੋਲਾ ਸਿੰਘ ਭਲੇਰੀਆ, ਪਿੰਡ ਭਦੌੜ ਤੇ।
ਸੱਤ।
ਸਾਡੇ ਹੈਗੇ ਪਸ਼ੂਆਂ ਦੇ ਸ਼ੌਂਕੀ ਪਸ਼ੂ ਪਾਲਕ ਜੋਧਾ ਸਿੰਘ। ਇਹਨਾਂ ਕੋਲੇ ਬਹੁਤ ਚੰਗੀਆਂ ਮੱਝਾਂ ਤੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਤੇ ਸਿਆਣਿਆਂ ਨੇ ਕਿਹਾਗਾ, ਗੋਡੀ ਰੰਬੇ ਦੀ, ਤੂੜੀ ਹੜੰਬੇ ਦੀ। ਤੇ ਜਿਹੜੀ ਖੇਤੀ ਆ ਇਹ ਨਾ ਕਿ ਇਕੱਲੇ ਬੰਦੇ ਦੀ, ਇਹਦੇ ਵਿੱਚ ਬਹੁਤ ਬੰਦਿਆਂ ਦੀ ਲੋੜ ਆ, ਪਰ ਮਹੀਨਾ ਵੀਹ ਦਿਨ ਹੀ ਕੰਮ ਹੁੰਦੇ ਆ। ਸ਼ੌਂਕ ਦਾ ਕੋਈ ਮੁੱਲ ਨਹੀਂ ਆ। ਬਾਈ ਸਾਡੇ ਲੇਬਰ ਵਾਲੇ ਵੀਰ ਆ, ਕੀ ਕਹਿਣਾ ਚਾਹੁੰਦੇ ਆ ਬਾਈ ਜੀ? ਕਿਵੇਂ ਮਨ ਖੁਸ਼ ਲੱਗਿਆ ਬਾਜੀ?
ਬੜਾ ਵਧੀਆ, ਖੁਸ਼ ਆ ਜੀ। ਹਾਂ ਜੀ ਹਾਂ, ਦੋ ਹਜ਼ਾਰ ਇੱਕ ਹੜੰਬਾ ਚਲਾਈ ਜਾਣਾ ਜੀ।
ਮਾਰਦੇ ਆ ਤਾੜੀਆਂ। ਇੱਕ ਉਦੋਂ ਤੋਂ ਆਉਂਦੇ ਆ।
ਹਾਂ ਜੀ, ਉਦੋਂ ਉਦੋਂ ਜੀ ਆ ਸਰਦਾਰ ਸਾਡੇ ਨਾਲ ਆ ਜੀ।
ਆਹ ਉਹਦੇ ਦੇਖੋ ਜੀ, ਤਾੜੀਆਂ ਮਾਰਦੇ ਸਾਡੇ ਪ੍ਰਵਾਸੀ ਵੀਰ ਆ ਲੇਬਰ ਵਾਲੇ। ਲਲਕਰਾ ਮਾਰ ਦੋ, ਇੱਕ ਲਲਕਰਾ ਮਾਰ ਦੋ। ਆ ਦੇਖੋ, ਕੈਸੇ ਹੋ? ਆ ਦੇਖੋ ਤੂੜੀ ਦੂਰ ਤੱਕ। ਆ ਸਾਡੇ ਜਿਹੜੇ ਪਰਦੇਸੀ ਵੀਰ ਆ, ਦੇਖ ਚਾਅ ਚੜਿਆ ਵਾ ਇਹਨਾਂ ਨੂੰ, ਜਦੋਂ ਜਦੋਂ ਰੁੱਗ ਲਾਉਂਦੇ ਵੱਡੇ ਵੱਡੇ ਭਰੀਆਂ ਵਾਲੇ ਵੀਰ ਵੀ। ਹਰ ਪਿੰਡ ਦੇ ਵਿੱਚ ਦਸ ਪੰਦਰਾਂ ਹੜੰਬੇ ਹੁੰਦੇ ਸੀ ਪੁਰਾਣੇ ਸਮੇਂ 'ਚ, ਇਹ ਖਤਮ ਹੋ ਗਏ। ਇੱਕ ਵਿਰਸਾ ਹੀ ਸਾਂਭਿਆ ਹੋਇਆ ਇਹਨਾਂ ਦਾ।
ਹਾਂ ਜੀ ਹਾਂ।
ਧੰਨਵਾਦ ਬਾਈ ਜੀ ਸਾਰੇ ਵੀਰਾਂ ਦਾ, ਸਾਰੇ ਪਸ਼ੂ ਪਾਲਕ ਵੀਰਾਂ ਦਾ। ਤੂੜੀ ਜਿਹੜੀ ਤੁਸੀਂ ਹੜੰਬੇ ਦੀ ਆਪਾਂ ਗੱਲ ਕੀਤੀ ਹੈ, ਇੱਕ ਨੰਬਰ ਚੀਜ਼ ਹੈ, ਇਹਦੇ ਵਿੱਚ ਬਹੁਤ ਜ਼ਿਆਦਾ ਤਾਂ। ਹਾਂਜੀ, ਇਸ ਪਿੰਡ ਜੋ ਸਾਡੇ ਜੋਧਾ ਸਿੰਘ ਆ, ਸਭ ਤੋਂ ਮਹਿੰਗੇ ਜਾਨਵਰ ਪਸ਼ੂ ਇਸ ਦੇ ਵਿਕਦੇ ਆ ਪਿੰਡ ਦੇ ਵਿੱਚੋਂ, ਕਿਉਂ ਬਹੁਤ ਸ਼ੌਂਕ ਆ।